ਸੰਗਤ, ਜਦੋਂ ਕੋਈ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਦ ਕੱਢਦਾ, ਆਪਣੇ ਗੁਰੂ ਨੂੰ ਦਸਵੰਦ ਦਿੰਦਾ, ਸਾਧ ਸੰਗਤ ਅਰਦਾਸ ਹੁੰਦੀ ਹੈ, ਕੋਈ ਘਾਟ ਨਹੀਂ ਰਹਿ ਜਾਂਦੀ। ਦਸ ਹਜ਼ਾਰ ਕਮਾਇਆ, ਵਿੱਚੋਂ ਹਜ਼ਾਰ ਰੁਪਇਆ ਆਪਾਂ ਆਪਣੇ ਗੁਰੂ ਲਈ ਕੱਢ ਦਿੱਤਾ, ਗੁਰੂ ਨਾਨਕ ਸਾਹਿਬ ਲਈ ਲੰਗਰਾਂ ਵਿੱਚ ਪਾ ਦਿੱਤਾ, ਹਜ਼ਾਰ ਰੁਪਇਆ ਕੱਢਿਆ, ਮਹਾਰਾਜ ਇਹ ਤੁਹਾਡਾ ਦਸਵੰਦ ਆ। ਹੁਣ ਦਸ ਹਜ਼ਾਰ ਨੂੰ ਦਸ ਨਾਲ ਗੁਣਾ ਕਰ ਲਓ, ਲੱਖ ਰੁਪਇਆ ਹੋ ਗਿਆ। ਜਿੱਥੇ ਲੱਖ ਰੁਪਏ ਨੇ ਕੰਮ ਕਰਨਾ, ਉੱਥੇ ਦਸ ਹਜ਼ਾਰ ਨੇ ਕਰ ਦੇਣਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੁਣ ਕਈ ਆ ਕੇ ਕਹਿੰਦੇ, ਮਹਾਰਾਜ ਪੰਜ ਪੰਜ ਲੱਖ ਰੁਪਇਆ ਕਮਾਈਦਾ ਮਹੀਨੇ ਦਾ, ਬਰਕਤ ਨਹੀਂ ਹੈ ਜੀ। ਹੁਣ ਸੋਚੋ ਵੀ ਇੱਕ ਕੋਈ ਦਸ ਹਜ਼ਾਰ ਕਮਾਉਂਦਾ, ਉਹਦੇ ਘਰ ਬਰਕਤ ਹੈਗੀ ਹੈ। ਦਸ ਹਜ਼ਾਰ ਵਾਲਾ ਇਹ ਕਹਿੰਦਾ, ਮਹਾਰਾਜ ਬੜਾ ਆਨੰਦ ਹੈ ਜੀ, ਬੜੇ ਖੁਸ਼ ਆ। ਗਰੀਬ ਆਦਮੀ ਅਜੇ ਖੁਸ਼ ਆ। ਜਿਹੜੇ ਦੋ ਦੋ ਤਿੰਨ ਤਿੰਨ ਲੱਖ ਕਮਾਉਣ ਵਾਲੇ, ਉਹ ਰੋਈ ਜਾਣਗੇ।